ਦੋਸਤੋ, ਇੱਕ ਬਹੁਤ ਵੱਡੀ ਘਟਨਾ ਸਾਹਮਣੇ ਆ ਰਹੀ ਹੈ ਕਿ ਲੜਕੀਆਂ ਦੇ ਹੋਸਟਲ ਦੇ ਬਾਥਰੂਮ ਵਿੱਚ ਇੱਕ ਹਿਡਨ ਕੈਮਰਾ, ਭਾਵ ਇੱਕ ਗੁਪਤ ਕੈਮਰਾ ਮਿਲਿਆ, ਜਿਹਦੇ ਵਿੱਚੋਂ ਲਗਭਗ ਤਿੰਨ ਸੌ ਦੇ ਕਰੀਬ ਵੀਡੀਓ ਪ੍ਰਾਪਤ ਹੋਈਆਂ। ਤੇ ਜਦੋਂ ਇਸ ਘਟਨਾ ਦਾ ਲੜਕੀਆਂ ਨੂੰ ਪਤਾ ਲੱਗਾ ਤਾਂ ਲੜਕੀਆਂ ਵਿੱਚ ਰੋਸ ਪਾਇਆ ਗਿਆ। ਪੂਰੇ ਕਾਲਜ ਦੀਆਂ ਲੜਕੀਆਂ ਵਿੱਚ ਹੜਕੰਪ ਮਚ ਗਿਆ ਤੇ ਕੁੜੀਆਂ ਨੇ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਇਹ ਘਟਨਾ ਭਾਰਤ ਦੇ ਆਂਧਰਾ ਪ੍ਰਦੇਸ਼ ਦੇ ਕ੍ਰਿਸ਼ਨਾ ਜ਼ਿਲ੍ਹੇ ਦੇ ਇੱਕ ਇੰਜੀਨੀਅਰਿੰਗ ਕਾਲਜ, ਜਿਹਦਾ ਨਾਮ ਗੁੱਡਲਵੇਰੂ ਇੰਜੀਨੀਅਰਿੰਗ ਕਾਲਜ ਹੈ, ਉੱਥੋਂ ਦੀ ਦੱਸੀ ਜਾ ਰਹੀ ਹੈ। ਦੋਸ਼ ਇਹ ਲਗਾਇਆ ਜਾ ਰਿਹਾ ਕਿ ਹਿਡਨ ਕੈਮਰਿਆਂ ਰਾਹੀਂ ਵੀਡੀਓ ਰਿਕਾਰਡਿੰਗ ਕਰਕੇ ਅੱਗੇ ਵੇਚੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਕ ਵਿਦਿਆਰਥਣ ਦੀ ਅਚਾਨਕ ਹੀ ਨਿਗਾਹ ਉਸ ਹਿਡਨ ਕੈਮਰੇ ਤੇ ਪਈ, ਜਿਸ ਤੋਂ ਉਹਨਾਂ ਨੂੰ ਪਤਾ ਲੱਗਾ ਕਿ ਕੁੜੀਆਂ ਦੇ ਹੋਸਟਲ ਦੇ ਬਾਥਰੂਮ ਵਿੱਚ ਹਿਡਨ ਕੈਮਰਾ ਲੱਗਾ ਹੋਇਆ, ਤੇ ਨਾਲ ਹੀ ਇਹ ਵੀ ਪਤਾ ਲੱਗਾ ਕਿ ਇਸ ਹਿਡਨ ਕੈਮਰੇ ਦੀਆਂ ਵੀਡੀਓ ਮੁੰਡਿਆਂ ਦੇ ਹੋਸਟਲ ਵਿੱਚ ਸ਼ੇਅਰ ਹੋ ਰਹੀਆਂ ਨੇ। ਜਦੋਂ ਇਸ ਪੂਰੀ ਘਟਨਾ ਦਾ ਪਤਾ ਬਾਕੀ ਸਾਰੇ ਕਾਲਜ ਦੀਆਂ ਵਿਦਿਆਰਥਣਾਂ ਨੂੰ ਲੱਗਿਆ ਤਾਂ ਉਹਨਾਂ ਵਿੱਚ ਰੋਸ ਜਾਗਿਆ, ਨਿਰਾਸ਼ਤਾ ਫੈਲੀ, ਉਹਨਾਂ ਨੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਪੂਰੇ ਕਾਲਜ ਵਿੱਚ ਹੜਕੰਪ ਮਚ ਗਿਆ। ਕੁੜੀਆਂ ਦੀ ਸੇਫਟੀ ਨੂੰ ਲੈ ਕੇ ਸਵਾਲ ਉੱਠਣ ਲੱਗੇ। ਤੁਰੰਤ ਉੱਥੇ ਪੁਲਿਸ ਮੰਗਾਈ ਗਈ, ਉਹਨਾਂ ਨੇ ਜਾਂਚ ਕਰਨੀ ਸ਼ੁਰੂ ਕੀਤੀ। ਦੱਸਿਆ ਜਾ ਰਿਹਾ ਕਿ ਉਸੇ ਹੀ ਕਾਲਜ ਦੇ ਬੁਆਏਜ਼ ਹੋਸਟਲ ਦਾ ਇੱਕ ਲੜਕਾ, ਜਿਸ ਦਾ ਨਾਮ ਵਿਜੇ ਹੈ, ਜਿਹੜਾ ਫਾਈਨਲ ਈਅਰ ਦਾ ਵਿਦਿਆਰਥੀ ਆ, ਉਸ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਉਸ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਉਸ ਦਾ ਫੋਨ ਤੇ ਲੈਪਟਾਪ ਵੀ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਉਸ ਤੇ ਇਹ ਦੋਸ਼ ਲਗਾਇਆ ਜਾ ਰਿਹਾ ਕਿ ਉਸ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਉਸ ਦੇ ਇੱਕ ਹੋਰ ਸਾਥੀ ਤੇ ਵੀਡੀਓ ਸ਼ੇਅਰ ਕਰਨ ਦਾ ਇਲਜ਼ਾਮ ਲੱਗ ਰਿਹਾ ਤੇ ਇਸ ਕੈਮਰੇ ਦੀਆਂ ਲਗਭਗ ਤਿੰਨ ਸੌ ਦੇ ਕਰੀਬ ਅਸ਼ਲੀਲ ਵੀਡੀਓ ਪ੍ਰਾਪਤ ਹੋਣ ਦੀ ਜਾਣਕਾਰੀ ਆ ਰਹੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੀ ਇਨਕੁਆਇਰੀ ਚੱਲ ਰਹੀ ਆ। ਇਸ ਘਟਨਾ ਨੂੰ ਕਿਹਨੇ ਤੇ ਕਿਉਂ ਅੰਜਾਮ ਦਿੱਤਾ, ਇਸ ਘਟਨਾ ਦਾ ਅਸਲ ਦੋਸ਼ੀ ਕੌਣ ਹੈ ਤੇ ਇਹਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਸੀ, ਇਹ ਸਭ ਕੁਝ ਤਾਂ ਪੁਲਿਸ ਦੀ ਤਫਤੀਸ਼ ਤੋਂ ਬਾਅਦ ਪਤਾ ਚੱਲੇਗਾ। ਇਸ ਪੂਰੀ ਘਟਨਾ ਤੋਂ ਬਾਅਦ ਲੜਕੀਆਂ ਕਾਫੀ ਡਰੀਆਂ ਹੋਈਆਂ ਨੇ, ਨਿਰਾਸ਼ ਨੇ ਤੇ ਗੁੱਸੇ ਵਿੱਚ ਨੇ ਤੇ ਉਹ ਆਪਣੇ ਲਈ ਇਨਸਾਫ ਦੀ ਮੰਗ ਕਰ ਰਹੀਆਂ ਨੇ। ਤੇ ਉੱਥੇ ਲੜਕੀਆਂ ਦੇ ਹੋਸਟਲ ਵਿੱਚ ਕਈ ਲੜਕੀਆਂ ਦੇ ਮਾਪੇ ਵੀ ਪਹੁੰਚੇ ਤੇ ਸਾਰੇ ਮੰਗ ਕਰ ਰਹੇ ਨੇ ਕਿ ਇਸ ਘਟਨਾ ਦੀ ਜਾਂਚ ਕੀਤੀ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਦੋਸਤੋ, ਲੜਕੀਆਂ ਦਾ ਕਹਿਣਾ ਕਿ ਸਾਡੇ ਨਾਲ ਆਖਰ ਇਹ ਕਦੋਂ ਤੱਕ ਵਾਪਰਦਾ ਰਹੂਗਾ? ਉਂਝ ਕਹਿਣ ਨੂੰ ਤਾਂ ਸਾਨੂੰ ਬਰਾਬਰੀ ਦੇ ਹੱਕ ਪ੍ਰਾਪਤ ਆ, ਅਸੀਂ ਆਜ਼ਾਦ ਭਾਰਤ ਦੀਆਂ ਆਜ਼ਾਦ ਨਾਗਰਿਕ ਹਾਂ, ਪਰ ਸਾਡੀ ਸੁਰੱਖਿਆ ਕਿਤੇ ਵੀ ਯਕੀਨੀ ਨਹੀਂ। ਹੁਣ ਜਿਹੜੇ ਵਿੱਦਿਅਕ ਅਦਾਰੇ, ਜਿਨ੍ਹਾਂ ਨੂੰ ਵਿੱਦਿਆ ਦੇ ਮੰਦਰ ਕਿਹਾ ਜਾਂਦਾ, ਸਭ ਤੋਂ ਸੁਰੱਖਿਅਤ ਜਗ੍ਹਾ ਮੰਨੀ ਜਾਂਦੀ ਸੀ ਲੜਕੀਆਂ ਵਾਸਤੇ, ਉੱਥੇ ਵੀ ਧੀਆਂ ਭੈਣਾਂ ਕੁੜੀਆਂ ਸੁਰੱਖਿਅਤ ਨਹੀਂ ਰਹਿ ਗਈਆਂ।